ਹਾਂਜੀ ਬਾਈ ਜੀ, ਆਪਾਂ ਉਹ ਵੀਡੀਓ ਨੂੰ ਜਿਹੜਾ ਅੱਗੇ ਤੋਰਦੇ ਆਂ, ਜਿਹੜੇ ਅਸਲ ਮੁੱਦੇ ਸੀਗੇ ਹੈਗੇ ਆ ਕੈਨੇਡਾ ਦੇ ਵਿੱਚ, ਵੀ ਉਹਨਾਂ ਮੁੱਦਿਆਂ ਦੀ ਇੱਥੇ ਗੱਲ ਹੋਊਗੀ ਕਿ ਲੋਕ ਬਸ ਆਈਂ ਜ਼ਿੰਦਗੀ ਜਿਹੜੀ ਉਹ ਕੱਢਣ ਲਈ ਮਜਬੂਰ ਹੋਣਗੇ। ਜਿਹੜੇ ਬਾਈ ਜੀ ਕੋਈ ਪੁਰਾਣੇ ਕੈਨੇਡਾ ਵਾਲੇ ਲੋਕ ਹੈਗੇ ਆ, ਪੁਰਾਣੇ ਇੱਕ ਦੋ ਆ ਜਾਂਦੇ ਆ, ਕਮੈਂਟ ਕਰ ਜਾਂਦੇ ਆ, ਹਨਾ, ਅਸੀਂ ਤਾਂ ਜੀ ਐਸ਼ ਕਰਦੇ ਆ। ਕਈ ਐਸ਼ ਕਰਨ ਵਾਲੇ ਸਟੂਡੈਂਟ ਵੀ ਆ ਜਾਂਦੇ ਆ ਜੀ ਇੱਥੇ, ਜਿਹੜੇ ਜਿਨ੍ਹਾਂ ਨੂੰ ਇੰਨਾ ਕੁ ਹੁੰਦਾ ਵੀ ਅਸੀਂ ਮਸਟੈਂਗ ਗੱਡੀ ਚੱਕਣੀ ਆ, ਜਿਨ੍ਹਾਂ ਨੂੰ ਇਹ ਨਹੀਂ ਸੋਚਿਆ ਹੁੰਦਾ ਵੀ ਅਸੀਂ ਆਪਦਾ ਕੋਈ ਫਿਊਚਰ ਵੀ ਬਣਾਉਣਾ ਇੱਥੇ, ਹਨਾ। ਜ਼ਿਆਦਾਤਰ ਗੱਡੀਆਂ ਤੱਕ ਹੀ, ਗੱਡੀਆਂ ਲੈਣ ਨੂੰ ਐਸ਼ ਸਮਝੀ ਜਾਂਦੇ ਆ। ਗੱਡੀਆਂ ਲੈ ਕੇ ਮਗਰ ਬਾਪੂ ਦਾ ਗਾਣਾ ਲਾ ਕੇ, ਲਓ ਜੀ ਬਾਪੂ ਦੀ ਰੀਝ ਪੁਗਾਉਣੀ ਆ। ਬਾਪੂ ਦੀ ਕਾਹਦੀ ਰੀਝ ਆ ਬਈ, ਉਹ ਤੁਹਾਡੀ ਆਪਦੀ ਰੀਝ ਹੁੰਦੀ ਆ, ਹਨਾ। ਤੇ ਚਲੋ ਜੀ, ਇਹ ਇੱਕ ਵੱਖਰੇ ਮੈਟਰ ਆ। ਫਿਰ ਇਸ ਤੋਂ ਅੱਗੇ ਆ ਜਾਂਦਾ ਜੀ, ਆਪਾਂ ਜਨਰਲ ਲੇਬਰ ਦੀ ਗੱਲ ਕਰ ਰਹੇ ਸੀ। ਲੋਕ ਇੰਨੇ ਕੁ ਜਨਰਲ ਲੇਬਰ ਦੇ ਵਿੱਚ ਆ ਗਏ, ਵੀਜ਼ੇ ਇਕੱਠੇ ਕੀਤੇ, ਹਨਾ, ਵੀਜ਼ੇ ਦਿੱਤੇ ਧੜਾ ਧੜ। ਤੇ ਉਹਦੇ 'ਚ ਕੀ ਹੋ ਗਿਆ ਵੀ ਇੰਨੀ ਕੁ ਜਨਰਲ ਲੇਬਰ ਇੱਥੇ ਪਹੁੰਚ ਗਈ ਵੀ ਅੱਠ ਜੇ ਦਸ ਜਣੇ ਆਉਂਦੇ ਸੀ ਤਾਂ ਮਸਾਂ ਵਿੱਚੋਂ ਪੰਜ ਜਾਂ ਛੇ ਜਣਿਆਂ ਨੂੰ ਕੰਮ ਜਿਹੜਾ ਨਹੀਂ ਮਿਲਦਾ ਸੀ, ਕੋਈ ਦੋ ਚਾਰ ਜਣਿਆਂ ਨੂੰ ਕੋਈ ਕੰਮ ਮਿਲ ਜਾਂਦਾ ਸੀ। ਹੁਣ ਉਹ ਪੰਜ ਛੇ ਜਣੇ ਜਿਹੜੇ ਬਈ ਆਏ ਹੋਏ ਆ, ਉਹ ਤੁਹਾਨੂੰ ਕਦੇ ਨਹੀਂ ਬੋਲ ਕੇ ਦੱਸਦੇ ਯਾਰ ਵੀ ਸਾਨੂੰ ਤਾਂ ਭਰਾਵਾ ਕੰਮ ਨਹੀਂ ਮਿਲਿਆ, ਕਿਉਂਕਿ ਜੇ ਉਹ ਤੁਹਾਨੂੰ ਦੱਸਣਗੇ ਤਾਂ ਤੁਸੀਂ ਉਹਦੇ ਮਾਂ ਪਿਓ ਦਾ ਮਜ਼ਾਕ ਬਣਾਓਗੇ ਵੀ ਇਹਨਾਂ ਦਾ ਮੁੰਡਾ ਤਾਂ ਵਿਹਲਾ ਬੈਠਾ, ਕੰਮ ਹੀ ਨਹੀਂ ਕਰਦਾ, ਇਹਨਾਂ ਦੀ ਕੁੜੀ ਤਾਂ ਵਿਹਲੀ ਬੈਠੀ ਆ, ਹਨਾ। ਤੇ ਚਲੋ ਆਪਾਂ ਹੋਰ ਵੀ ਨਹੀਂ ਗੱਲ ਕਰਦੇ। ਗੌਰਮੈਂਟ ਨੇ ਵੀ ਬਈ ਇਸ ਚੀਜ਼ ਤੇ ਧਿਆਨ ਰੱਖਿਆ ਵੀ ਚਲੋ ਜਿੰਨੇ ਪੈਸੇ ਬਣਦੇ ਆ ਪੈਸੇ ਕੁੱਟ ਲਈਏ। ਪੈਸੇ ਕੁੱਟਣ ਵਾਲੀ ਗੱਲ ਹੀ ਕਵਾਂਗੇ, ਕਿਉਂਕਿ ਜਦੋਂ ਹੁਣ ਥੋੜ੍ਹਾ ਜਿਹਾ ਬੋਝ ਜਿਹਾ ਪਿਆ, ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਵੀ ਤੁਸੀਂ ਇਮੀਗ੍ਰੇਸ਼ਨ ਤਾਂ ਬੁਲਾਈ ਜਾਂਦੇ ਹੋ ਤੇ ਅਗਾਂਹ ਕੰਮ ਤਾਂ ਹੈ ਨਹੀਂ, ਹਾਲਾਤ ਵਿਗੜੀ ਜਾਂਦੇ ਆ, ਹਨਾ। ਕਿਉਂਕਿ ਜਦੋਂ ਬਈ ਬੰਦਾ ਬੇਰੁਜ਼ਗਾਰ ਹੋਊ ਨਾ, ਆਪਣੇ ਥੋੜ੍ਹਾ ਜਿਹਾ ਸਿਸਟਮ ਹੋਰ ਹੁੰਦਾ। ਆਪਣੇ ਸਿਸਟਮ ਇੱਦਾਂ ਦਾ ਹੁੰਦਾ ਵੀ ਆਪਣੇ ਜਿਹੜੇ ਕੋਈ ਨਸ਼ੇੜੀ ਆ ਜਾਂ ਕੋਈ ਆਪਦੇ ਸ਼ੌਂਕ ਸ਼ੌਂਕ ਵਾਲੇ, ਵੈਸੇ ਸ਼ੌਂਕ ਵਾਲੇ ਤਾਂ ਬਹੁਤ ਘੱਟ ਆ ਬਾਈ ਜੀ, ਜ਼ਿਆਦਾਤਰ ਆਪਣੇ ਜਿਹੜੇ ਨਸ਼ੇੜੀ ਆ ਲੋਕ, ਹਨਾ, ਉਹ ਚੋਰੀਆਂ ਕਰਦੇ ਆ। ਕੋਈ ਵੀ ਬੰਦਾ ਰੋਟੀ ਖਾਣ ਦੇ ਲਈ ਚੋਰੀ ਬਹੁਤ ਘੱਟ ਲੋਕ ਆਪਣੇ ਪੰਜਾਬ 'ਚ ਕਰਦੇ ਆ, ਪਰ ਬੇਰੁਜ਼ਗਾਰੀ ਦੇ ਵਧਣ ਕਾਰਨ ਬਾਈ ਜੀ ਇੱਥੇ ਚੋਰੀਆਂ ਵੀ ਵਧੀਆਂ, ਗੱਡੀਆਂ ਵੀ ਚੋਰੀ ਹੋਣ ਲੱਗ ਗਈਆਂ। ਤੇ ਕਿਉਂਕਿ ਜ਼ਿਆਦਾਤਰ ਲੋਕ ਬਾਈ ਜੀ ਇੱਥੇ ਹਾਲਾਤ ਇਹੋ ਜਿਹੇ ਆ ਵੀ ਜੇ ਤੁਹਾਡੇ ਕੋਲ ਕੰਮ ਨਾ ਨਾ ਹੋਇਆ ਬਾਈ ਤਾਂ ਤੁਹਾਨੂੰ ਰੋਟੀ ਨਹੀਂ ਮਿਲਣੀ। ਤੇ ਫਿਰ ਇੱਥੇ ਬੇਰੁਜ਼ਗਾਰੀ ਦੇ ਚੱਕਰ ਚੱਕਰ ਦੇ ਵਿੱਚ, ਰੋਟੀ ਦੇ ਚੱਕਰ ਚੱਕਰ ਦੇ ਵਿੱਚ, ਕਿਰਾਏ ਭਰਨ ਦੇ ਚੱਕਰ ਚੱਕਰ ਦੇ ਵਿੱਚ ਚੋਰੀਆਂ ਵਧ ਗਈਆਂ, ਚੋਰੀਆਂ ਵੀ ਬਹੁਤ ਜ਼ਿਆਦਾ ਵਧੀਆਂ। ਠੀਕ ਹੈ ਜੀ, ਅਨਸਿਕਿਉਰਿਟੀ ਵੀ ਵਧੀ, ਮਾਰ ਧਾੜ ਹੋ ਗਈ, ਹੈ ਨਾ ਜੀ। ਕਾਫੀ ਮੁੰਡੇ ਆ ਜਿਹੜੇ ਪਲਾਜ਼ਿਆਂ ਦੇ ਵਿੱਚ ਗਏ, ਕਿਉਂਕਿ ਜਿਹੜਾ ਬੰਦਾ ਬਾਈ ਜੀ ਕੰਮ ਤੇ ਜਾਊਗਾ, ਉਹ ਤਾਂ ਸੌ ਮੰਨ ਲਾ ਸੁਬਾਹ ਤੋਂ ਜਾਂਦਾ, ਸ਼ਾਮ ਤੱਕ ਜਿਹੜਾ ਆਪਦਾ ਥੱਕ ਟੁੱਟ ਕੇ ਆਉਂਦਾ ਜੀ। ਤੁਸੀਂ ਮੇਰੇ ਤੇ ਲਾ ਲਓ ਜੀ, ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆਏ ਨੂੰ। ਤਿੰਨ ਸਾਲਾਂ ਦੇ ਵਿੱਚ ਬਈ ਮੈਂ ਅੱਜ ਤੱਕ ਕਿਸੇ ਵੀ ਇੱਕ ਵੀ ਪਲਾਜ਼ੇ ਦੇ ਵਿੱਚ ਨਹੀਂ ਗਿਆ ਗਾ ਹਜੇ ਤੱਕ ਤਾਂ। ਤੇ ਕਿਉਂਕਿ ਬਈ ਇਹ ਟਾਈਮ ਹੀ ਨਹੀਂ ਹੁੰਦਾ ਪਲਾਜ਼ਾ ਪਲੂਜ਼ਾਂ ਦੇ ਵਿੱਚ ਜਾ ਕੇ ਗੇੜੀਆਂ ਮਾਰਨ ਦਾ, ਕਿਉਂਕਿ ਸੁਬਾਹ ਨਿਕਲੀਦਾ ਬਾਈ ਸਾਢੇ ਪੰਜ ਵਜੇ ਤੇ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਘਰੇ ਵੜੀਦਾ। ਤੇ ਹੁਣ ਇਹ ਤੋਂ ਬਾਅਦ ਫਿਰ ਬਈ ਤੜਕੇ ਦੇ ਜਾਣ ਦੀ ਵੀ ਤਿਆਰੀ ਤੁਰੀ ਕਰਨੀ ਹੁੰਦੀ ਆ। ਸੋ ਆਪਾਂ ਕਦੇ ਨਹੀਂ ਗਏਗੇ। ਮੈਂ ਤਾਂ ਉਹੀ ਗੱਲਾਂ ਕਰਦਾ ਹੁੰਦਾ ਬਾਈ ਜੀ, ਮੈਂ ਜੋ ਗਰਾਊਂਡ ਲੈਵਲ ਤੇ ਵੇਹਣਾ। ਪੁਰਾਣੇ ਕੈਨੇਡੀਅਨ ਕਮੈਂਟ ਕਰਦੇ ਆ ਜੀ ਐਂ ਆ ਜੋ ਆ, ਹਨਾ। ਦੇਸ਼ ਦੂਸ਼ ਕੋਈ ਨਹੀਂ ਮਾੜਾ ਬਾਈ, ਮੈਂ ਪਹਿਲਾਂ ਹੀ ਗੱਲ ਕਹੀ ਸੀਗੀ। ਤੇ ਜਿਹੜਾ ਤੀਜਾ ਮੇਨ ਜਿਹੜਾ ਇਸ਼ੂ ਪੈ ਗਿਆ ਇੱਥੇ, ਉਹ ਪੈ ਗਿਆ ਬਾਈ ਜੀ ਟੈਕਸ ਦਾ। ਲੋਕਾਂ ਤੇ ਟੈਕਸ ਦਾ ਇੱਥੇ ਇੰਨਾ ਕੁ ਬੋਝ ਹੈਗਾ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੁਣ ਸਾਡਾ ਘਰ ਆ, ਘਰ ਬਣ ਗਿਆ ਤੇ ਚਲੋ ਜੀ ਅਸੀਂ ਬੇਫਿਕਰ ਆ। ਹੁਣ ਜਿਵੇਂ ਆਪਣੇ ਇੰਡੀਆ ਦੇ ਵਿੱਚ ਤਾਂ ਇਹ ਹੁੰਦਾ ਵੀ ਜੇ ਘਰ ਪੈ ਗਿਆ ਤਾਂ ਤੁਹਾਨੂੰ ਕੋਈ ਫਿਕਰ ਨਹੀਂ ਹੁੰਦਾ ਗਾ, ਰੋਟੀ ਆ ਤੁਹਾਡੇ ਹੈ ਨਾ, ਸਾਲ ਦਾ ਤੁਹਾਡੇ ਘਰੇ ਰਾਸ਼ਨ ਪਾਣੀ ਹੁੰਦਾ, ਤੁਸੀਂ ਛੇ ਛੇ ਮਹੀਨਿਆਂ ਦਾ ਤਾਂ ਹਰੇਕ ਘਰ ਦੇ ਵਿੱਚ ਰਾਸ਼ਨ ਹੁੰਦਾ। ਪਰ ਇੱਥੇ ਬਾਈ ਜੀ ਕਹਿੰਦੇ ਹੁੰਦੇ ਨੇ ਵੀ ਇੱਕ ਮੈਂ ਕੋਈ ਲੇਖਕ ਪੜ੍ਹਿਆ ਸੀ, ਕਹਿੰਦਾ ਜਦੋਂ ਤੁਹਾਨੂੰ ਚੈੱਕ ਲੈਣ ਵੇਲੇ ਤੇ ਚੈੱਕ ਦੇਣ ਵੇਲੇ ਦੋਵੇਂ ਵਾਰੀ ਟੈਕਸ ਦੇਣਾ ਪੈ ਜੇ ਨਾ, ਉਦੋਂ ਮੈਨੂੰ ਨਹੀਂ ਲੱਗਦਾ ਕਹਿੰਦਾ ਵੀ ਤੁਸੀਂ ਅਮੀਰ ਹੋ ਸਕਦੇ ਆ ਹੈ ਨਾ, ਜਾਂ ਤੁਸੀਂ ਅਮੀਰ ਹੋ ਜਾਓਗੇ। ਕਿਉਂਕਿ ਜੇ ਹੁਣ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰੀਏ ਤਾਂ ਇੱਕ ਟੈਕਸ ਤਾਂ ਬਾਈ ਜੀ ਉਦੋਂ ਪੈਂਦਾ ਜਦੋਂ ਆਪਾਂ ਆਪਦੀ ਤਨਖਾਹ ਦਾ ਚੈੱਕ ਲੈਂਦੇ ਹਾਂ। ਬੰਦੇ ਨੇ ਭਲਾਂ ਦੀ ਭਾਂਡੇ ਤੇ ਧੋਤੇ ਹੋਣ ਕਿਸੇ ਰੈਸਟੋਰੈਂਟ ਦੇ ਵਿੱਚ, ਚਾਹੇ ਕਲੀਨਿੰਗ ਦਾ ਕੰਮ ਕੀਤਾ ਹੋਵੇ, ਮੈਂ ਸਿੱਧੇ ਸ਼ਬਦਾਂ 'ਚ ਕਹੂੰਗਾ ਵੀ ਭਲਾਂ ਦੀ ਉਹਨੇ ਫਲੱਸ਼ਾਂ ਸਾਫ਼ ਕੀਤੀਆਂ ਹੋਣ ਕਿਸੇ ਕੰਪਨੀ 'ਚ, ਜਦੋਂ ਉਹ ਚੈੱਕ ਮਿਲਦਾ ਨਾ ਬਈ ਉਹਦੇ ਵਿੱਚ ਟੈਕਸ ਪੈਂਦਾ ਇੱਥੇ। ਅਰਾਊਂਡ ਜੇ ਤੁਸੀਂ ਦੋ ਢਾਈ ਸੌ ਡਾਲਰ, ਦੋ ਕੁ ਸੌ ਡਾਲਰ ਦੀ ਦਿਹਾੜੀ, ਤਾਂ ਇੱਥੇ ਅਸੀਂ ਇਹ ਮੰਨਦੇ ਹਾਂ ਵੀ ਜਿਹੜੇ ਬੰਦਾ ਦੋ ਸੌ ਕਮਾਉਂਦਾ ਉਹ ਤਾਂ ਬਹੁਤ ਗੁੱਡ ਆ, ਪਰ ਅਰਾਊਂਡ ਇੱਕ ਸੌ ਸੱਠ ਸੱਤਰ ਹੀ ਬੰਦੇ ਕਮਾਉਂਦੇ ਆ ਦਿਨ ਦੇ, ਅਤੇ ਉਹ ਵੀ ਦਸ ਘੰਟੇ ਦੀ ਜੇ ਸ਼ਿਫਟ ਲੱਗੂਗੀ ਤਾਂ। ਜ਼ਿਆਦਾਤਰ ਬੰਦੇ ਬਾਈ ਜੀ, ਹੁਣ ਇਹ ਨਾ ਕਮੈਂਟ ਕਰਨ ਲੱਗ ਜਾਵੇ ਵੀ ਮੈਂ ਤਾਂ ਚਾਰ ਹਜ਼ਾਰ ਕਮਾਉਣਾ, ਮੈਂ ਤਾਂ ਐਂ ਕਮਾਉਣਾ, ਹੈ ਨਾ, ਜ਼ਿਆਦਾਤਰ ਬੰਦੇ। ਅਤੇ ਉਹਦੇ ਵਿੱਚ ਬਾਈ ਜੀ ਤੁਸੀਂ ਮੰਨ ਕੇ ਚੱਲੋ ਜੇ ਇੱਕ ਸੌ ਸੱਤਰ ਕਮਾਏ ਆ ਤਾਂ ਤੁਸੀਂ ਕਹਿ ਸਕਦੇ ਹੋ ਵੀ ਪੱਚੀ ਤੀਹ ਡਾਲਰ ਜਿਹੜੀ ਗੌਰਮੈਂਟ ਆ ਉਹ ਟੈਕਸ ਕੱਟ ਹੀ ਲੈਂਦੀ ਆ। ਚਲੋ ਜੀ, ਉਹ ਟੈਕਸ ਪੈ ਗਿਆ ਚੈੱਕ ਲੈਣ ਵੇਲੇ ਅਤੇ ਇੱਕ ਚੈੱਕ ਦੇਣ ਵੇਲੇ। ਹੁਣ ਚੈੱਕ ਦੇਣ ਵੇਲੇ ਕਿਵੇਂ ਕਹਿ ਸਕਦੇ ਹਾਂ ਵੀ ਜਦੋਂ ਆਪਾਂ ਕੋਈ ਖਾਣ ਪੀਣ ਦਾ ਸਮਾਨ ਲੈ ਕੇ ਆਉਣੇ ਆ ਕੋਈ ਵਾਲਮਾਰਟ ਤੋਂ, ਕੋਈ ਗਰੋਸਰੀ ਸਟੋਰਾਂ ਤੋਂ, ਅਤੇ ਇੱਕ ਚੈੱਕ ਬਾਈ ਜੀ ਲੋਕ ਉਦੋਂ ਦਿੰਦੇ ਆ।
ਠੀਕ ਹੈ ਜੀ। ਤੇ ਚੈੱਕ ਉਦੋਂ ਦੇਣ ਵੇਲੇ ਫਿਰ ਬਾਈ ਜਿਹੜਾ ਸਮਾਨ ਹੁੰਦਾ ਉਹਦੇ ਤੇ ਟੈਕਸ। ਸੋ ਹੁਣ ਆਉਣ ਵਾਲਾ ਵਕਤ ਦੱਸੂਗਾ ਬਾਈ ਜੀ ਵੀ ਅਸਲ ਮੁੱਦੇ ਦੇ ਉੱਤੇ ਜਿਹੜੇ ਵੋਟਾਂ ਪੈਣਗੀਆਂ ਕਿ ਉਹ ਜਿਹੜੇ ਕੈਨੇਡੀਅਨ ਲੋਕ ਆ ਉਹ ਪੰਦਰਾਂ ਕੁ ਸੈਂਟ ਜਿਹੜਾ ਪੈਟਰੋਲ ਘਟਿਆ ਉਸੇ ਤੋਂ ਖੁਸ਼ ਹੋ ਕੇ ਵੋਟਾਂ ਪਾ ਦਿੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਦਾ ਜੀ। ਚਲੋ ਲੋਕਾਂ ਨੂੰ ਬਾਈ ਜੀ, ਲੋਕ ਬਹੁਤ ਸਮਝਦਾਰ ਆ, ਠੀਕ ਹੈ। ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਵੀ ਸਮਝਣਗੇ ਹੈ ਨਾ, ਵੋਟਾਂ ਕਿੱਥੇ ਪਾਉਣੀਆਂ, ਕਿੱਥੇ ਪਾਉਣੀਆਂ, ਨਹੀਂ ਪਾਉਣੀਆਂ ਹੈ ਨਾ। ਲੋਕ ਇਹ ਚੀਜ਼ ਨੂੰ ਚੰਗੇ ਤਰੀਕੇ ਨਾਲ ਸਮਝਦੇ ਆ। ਜੋ ਵੀ ਕਹਿੰਦੇ ਹੁੰਦੇ ਆ ਵੀ ਲੋਕ ਆ, ਲੋਕਾਂ ਦੀ ਜਿਹੜੀ ਰਾਏ ਹੁੰਦੀ ਹੈ, ਲੋਕਾਂ ਦਾ ਜਿਹੜਾ ਮੱਤ ਹੁੰਦੀ ਆ ਬਈ ਉਹ ਬਹੁਤ ਉੱਚੀ ਹੁੰਦੀ ਆ। ਕਈ ਵਾਰੀ ਬੰਦੇ ਨੂੰ ਆਪਦੀਆਂ ਗਲਤੀਆਂ ਜਿਹੜੀਆਂ ਨਹੀਂ ਪਤਾ ਲੱਗਦੀਆਂ, ਪਰ ਲੋਕ ਜਿਹੜੀ ਗੱਲ ਕਰਦੇ ਨੇ ਹੈ ਨਾ, ਲੋਕ ਉਹ ਗਲਤੀ ਸ਼ੋਅ ਕਰ ਦਿੰਦੇ ਆ। ਅਤੇ ਜੋ ਲੋਕ ਕਹਿੰਦੇ ਆ ਬਈ ਕੋਸ਼ਿਸ਼ ਉਹ ਹੋਣੀ ਚਾਹੀਦੀ ਹੈ ਵੀ ਇਕੱਲੇ ਉਹ ਲੋਕਾਂ ਦੀ ਨਹੀਂ ਗੱਲ ਕਰਦਾ ਬਾਈ ਜਿਹੜੇ ਤੁਹਾਡੇ ਤੋਂ ਜੈਲਸੀ ਕਰਦੇ ਆ ਨਾ, ਪਰ ਜੇ ਤੁਹਾਨੂੰ ਕੋਈ ਸਿਆਣੇ ਪਿੰਡ ਦੇ ਲੋਕ ਤੁਹਾਡੇ 'ਚ ਕੋਈ ਗਲਤੀ ਕੱਢਦੇ ਆ ਤਾਂ ਉਹਨੂੰ ਐਕਸੈਪਟ ਕਰਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਆਉਣ ਵਾਲੇ ਵਕਤ ਦੇ ਵਿੱਚ ਆਪਾਂ ਕੀ ਮਾਹੌਲ ਵੇਖਦੇ ਹਾਂ ਜੀ, ਉਹ ਰੱਬ ਹੀ ਜਾਂ ਉਹ ਲੋਕ ਤੈਅ ਕਰਨਗੇ। ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।